ਆਹ ਜਗ੍ਹਾ ਤੇ ਚੜ੍ਹਦੀ ਹੈ ਸ਼ਰਾਬ ਬਾਈ, ਇਹ ਬਾਬਾ ਹਰੀ ਦਾਸ ਦੀ ਜਗ੍ਹਾ ਹੈ। ਉਹ ਦੇਖੋ ਕਿਵੇਂ ਲਾਈਨਾਂ 'ਚ ਲੱਗੇ ਖੜ੍ਹੇ ਆ ਲੋਕ, ਉਹ ਪਰਾਂ ਪਾਈ ਜਾਂਦੇ ਨੇ। ਤੁਸੀਂ ਦੇਖੋ, ਆਹ ਜਗ੍ਹਾ ਤੇ ਸ਼ਰਾਬ ਚੜ੍ਹਦੀ ਹੈ, ਪੀਣ ਵਾਲੇ ਆਹ ਲਾਈਨਾਂ ਬਣਾਈ ਖੜ੍ਹੇ ਨੇ, ਉਹ ਵਰਤਾਈ ਵੀ ਜਾਂਦੇ ਵਿੱਚ। ਇਹ ਹਰੀ ਦਾਸ ਦੀ ਸਮਾਧ ਹੈ, ਇੱਥੇ ਸ਼ਰਾਬ ਚੜ੍ਹਦੀ ਹੈ। ਉਹ ਦੇਖੋ, ਵਰਤਾ ਹਟੇ ਬੋਤਲਾਂ 'ਚ, ਕਿਵੇਂ ਆ ਗਲਾਸ ਲਈ ਖੜ੍ਹੇ ਆ। ਇਧਰੋਂ ਸਮਾਧ 'ਚੋਂ ਲੋਕ ਮੱਥਾ ਟੇਕ ਕੇ ਇੱਧਰ ਆ ਜਾਂਦੇ ਆ, ਇੱਧਰ ਵਰਤਾ ਦਿੰਦੇ ਆ ਆ ਕੇ। ਦੇਖ ਲਓ ਤੁਸੀਂ, ਆਹ ਜਗ੍ਹਾ 'ਤੇ ਖੜ੍ਹ ਜਾਂਦੇ ਆ ਇਹ। ਇੱਥੇ ਜਦੋਂ ਇਹ ਲੋਰ 'ਚ ਵੱਧ ਹੋ ਜਾਂਦੇ ਆ, ਇੱਥੇ ਹੀ ਡੱਕ ਕੇ ਪੈ ਪੂ ਜਾਂਦੇ ਆ। ਆਹ ਦੇਖੋ, ਆਹ ਪਏ ਨੇ, ਇਹ ਜਗ੍ਹਾ ਤੇ ਚੜ੍ਹਦੀ ਹੈ। ਅਜੇ ਉਹ ਕੰਧਾਂ ਦੇ ਤਾਂ ਖੜ੍ਹੇ ਨੇ, ਉਧਰੋਂ ਸਮਾਧ 'ਚੋਂ ਜਿਹੜੇ ਚੜ੍ਹਾ ਕੇ ਆਉਂਦੇ ਨੇ, ਇਹਨੂੰ ਪਾ ਦਿੰਦੇ ਆ, ਫਿਰ ਇਹ ਪੀ ਕੇ ਇੱਥੇ ਹੀ ਪੈ ਜਾਂਦੇ ਨੇ। ਇਹ ਕੰਮ ਹੈ। ਆਹ ਦੇਖੋ, ਮੈਂ ਉਧਰ ਜੀ ਜਾ ਕੇ ਦਿਖਾਉਣਾ। ਚਾਰੇ ਪਾਸੇ ਮਾਹੌਲ। ਆਹ ਇੱਧਰ ਪਾਈ ਜਾਂਦੇ ਇਹਨਾਂ ਨੂੰ। ਉਹ ਦੇਖੋ, ਵਰਤਾਈ ਜਾਂਦੇ ਆ। ਮਸਾਂ ਐ ਪੀ ਜਾਂਦੇ ਆ ਇਹ। ਜਦੋਂ ਬੱਤ ਹੋ ਜਾਂਦੇ, ਫਿਰ ਇੱਥੇ ਹੀ ਪੈ ਪੂ ਜਾਂਦੇ ਨੇ। ਆ ਜਾ ਪੈਗ ਪਵਾ ਲਏ। ਆਹ ਦੇਖੋ, ਆਹ ਦੇਖੋ, ਇਹਨਾਂ ਨੂੰ ਐ ਪਾਈ ਕੋਈ ਅੰਗਰੇਜ਼ੀ, ਕੋਈ ਦੇਸੀ, ਜਿਹੜੇ ਪ੍ਰਕਾਰ ਦੀ ਮਰਜ਼ੀ ਆ ਜੇ, ਬਸ ਪੀ ਕੇ ਇਹ ਇੱਥੇ ਹੀ ਲਿਟ ਜਾਂਦੇ ਨੇ। ਇਹ ਸਮਾਧ ਹੈ ਇੱਥੇ ਬਾਬੇ ਹਰੀਦਾਸ ਦੀ। ਬਾਬਾ ਜੋਗੀ ਪੀਰ ਦਾ ਮੇਲਾ ਭਰਦਾ, ਇੱਥੇ ਵੀ ਬਹੁਤ ਇਕੱਠ ਹੁੰਦਾ। ਚਾਰੇ ਪਾਸੇ ਇਕੱਠ ਦੇਖ ਲਓ।